ਡੇਰਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਵਿੱਚ ਬੀਤੀ ਸ਼ਾਮ ਇੱਕ ਜਨਰਲ ਸਟੋਰ ਦੁਕਾਨ ਤੇ ਕੋਈਆਂ ਸੱਤੇ ਨੌਜਵਾਨਾਂ ਦੇ ਵੱਲੋਂ ਪਾਰਕਿੰਗ ਦੀ ਵਾਰਦਾਤ ਸਾਹਮਣੇ ਆਈ ਸੀ ਜਿਸ ਨੂੰ ਲੈ ਕੇ ਪੂਰੇ ਇਲਾਕੇ ਵਿੱਚ ਡਰ ਦਾ ਮਾਹੌਲ ਸੀ ਉੱਥੇ ਹੀ ਸਵੇਰ ਤੋਂ ਹੀ ਪੂਰੇ ਕਸਬੇ ਵਿੱਚ ਦੁਕਾਨਦਾਰਾਂ ਦੇ ਵੱਲੋਂ ਹੀ ਸਵਾਰਦਾਤ ਤੋਂ ਦੇ ਰੋਹ ਸੋਚੋ ਦੁਕਾਨਾਂ ਬੰਦ ਰੱਖ ਕੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਪੁਲਿਸ ਥਾਣੇ ਦੇ ਬਾਹਰ ਦਰਨਾ ਲਗਾ ਦਿੱਤਾ ਗਿਆ ਉੱਤੇ ਹੀ ਦੁਕਾਨਦਾਰਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਕਸਬੇ ਦੇ ਵਿੱਚ ਤੀਸਰੀ ਵਾਰਦਾਤ ਵਾਪਰੀ ਹੈ ਸੱਤੇ ਦੁਕਾਨਦਾਰਾਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅਤੇ ਪੁਲ ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਮੈਂ ਅਜ ਆਪਣੇ ਥਾਣੇ ਦੀ ਸੁਰੱਖਿਆ ਦੇ ਲਈ ਨਾਕੇਬੰਦੀ ਕੀਤੀ ਜਾਂਦੀ ਹੈ ਪਰ ਕਸਬੇ ਦੇ ਵਿੱਚ ਸਾਡੇ ਲਈ ਕੋਈ ਨਾਕਾ ਜ਼ਰੂਰੀ ਨਹੀਂ ਪੁਲਿਸ ਨੂੰ ਮਿਲਦੀ। ਉਹਨੇ ਦੁਕਾਨਦਾਰਾਂ ਦਾ ਕਹਿਣਾ ਸੀ ਕਿ ਉਹ ਖੁਦ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਹਨ ਅਤੇ ਇਸੇ ਰੋਜ਼ ਦੇ ਵਜੋਂ ਉਹ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਰੋਜ਼ ਪ੍ਰਦਰਸ਼ਨ ਕਰ ਰਹੇ ਹਨ ਅਤੇ ਉਹ ਪੁਲਿਸ ਅਧਿਕਾਰ ਦੇ ਕੋਲੋਂ ਜਵਾਬ ਲੈਣ ਆਏ ਹਨ ਕਿ ਉਹ ਆਮ ਨਾਗਰਿਕਾਂ ਦੀ ਸੁਰੱਖਿਆ ਕਰ ਸਕਦੀ ਹੈ ਜਾਂ ਨਹੀਂ। ਮੈਂ ਤੇ ਪੰਜਾਬ ਪੁਲਿਸ ਨੂੰ ਇਹਦਾ ਕਹਿਣਾ ਚਾਹੁੰਨਾ ਵੀ ਸਾਡੇ ਦੁਕਾਨਦਾਰਾਂ ਦੀ ਸੁਰੱਖਿਆ ਕਰੋ ਸਾਨੂੰ ਕੋਈ ਆਪਣਾ ਇਹ ਕਿੰਨਾ ਭਰੋਸਾ ਦਿਓ ਕਿਉਂਕਿ ਰਾਤ ਨੂੰ ਨਾ ਕੋਈ ਨਾਕਾ ਹੁੰਦਾ ਸਿਰਫ ਦੋ ਬੈਰੀਕਾਰਲੇ ਇੱਕ ਮੰਡੀ ਦੇ ਮੋੜ ਅਗੇ ਤੇ ਡਿਪਟੀ ਦੇ ਬੂਹੇ ਅਗੇ ਉਹਨਾਂ ਆਪਣੀ ਸੁਰੱਖਿਆ ਕੀਤੀ ਦੀਆ ਕੰਧਾਂ ਉੱਚੀਆਂ ਕਰ ਲਿਆ ਨੇ ਮੈਨੂੰ ਰਾਤੀ ਡਿਊਟੀ ਸਾਹਿਬ ਕਹਿੰਦੇ ਆਓ ਅਸੀਂ ਲਾਗੇ ਲਾਗੇ ਖਲੋਤਿਆਂ ਮੈਨੂੰ ਕਹਿੰਦੇ ਨੇ ਮੇਰੇ ਤੋਂ ਪਰੇ ਹੋ ਕੇ ਗੱਲ ਕਰ ਤੂੰ ਆ ਸ਼ਰਾਬ ਪੀਤੀ ਦੀਆ ਉਹ ਮੈਂ ਕਹਾ ਮੇਰੇ ਕੇਸ ਵੇ ਮੇਰਾ ਦਾੜਾ ਵੇ ਮੈਂ ਸ਼ਰਾਬ ਨਹੀਂ ਪੀਤੀ ਸ਼ਰਾਬ ਤੇਰੇ ਮੁਲਾਜ਼ਮਾਂ ਪੀਤੀ ਆ ਇੱਕ ਮੁਲਾਜ਼ਮ ਪੁਲਿਸ ਦਾ ਉੱਠਿਆ ਕਹਿੰਦਾ ਤੂੰ ਹੀ 100 ਖਾਦੇ ਹੋ ਗੁਰਦਾਰੇ ਜਾ ਕੇ ਆਪਣਾ ਮੁੰਡਾ ਲਾ ਕੇ ਇਹ ਪੁਲਿਸ ਸਾਨੂੰ 100 ਚਕਾਉਂਦੀ ਜੇ ਅਈ ਕਾਹਦੀਆਂ 100 ਖਾਈਏ ਪੁਲਿਸ ਨੇ ਲੋਕਾਂ ਨੂੰ ਇੰਨਾ ਡਰਾੜਿਆ ਕਿ ਸਾਡਾ ਆਰਡਰ ਬਲੱਡ ਖਾਲੀ ਹੋ ਜੇ ਕੀ ਪੁੱਛ ਨੂੰ ਨਹੀਂ ਪਤਾ ਇੱਥੇ ਮਾਲਿਆਂ ਅਨਸਰ ਕਰ ਰਹੇ ਨੇ ਅੱਜ ਦੇ ਧਰਨਾ ਸੰਧੀ ਕੀ ਕੀ ਅੱਜ ਦਾ ਧਰਨਾ ਸਾਡਾ ਪੂਰਨ ਬੰਦਾ ਬਾਜ਼ਾਰ ਜੇ 2-3 ਦਿਨ ਦਾ ਜੇ ਨਹੀਂ ਬੰਦ ਕਰਨਾ ਪਿਆ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਬਾਜ਼ਾਰ ਬੰਦ ਰਹੇ ਅਸੀਂ ਵੀ ਗੈਰੀ ਹਾਂਜੀ ਬੀਤੀ ਰਾਤ ਦੇ ਬੀਤੀ ਰਾਤ ਦੇ 6:25 ਮਿੰਟ ਦੇ ਮੇਸ਼ੀ ਮਨਿਆਰੀ ਵਾਲੀ ਦੀ ਦੁਕਾਨ ਤੇ ਇਹ ਦੋ ਨੌਜਵਾਨ ਆਏ ਨੇ ਮੋਟਰਸਾਈਕਲ ਤੇ ਮੂੰਹ ਬੰਨੇ ਨੇ ਉਹ ਗੋਲੀ ਚਲਾ ਕੇ ਚਲੇ ਗਏ ਤੇ ਉਹਨੂੰ ਖਤਰਾ ਅੱਗੇ ਜਾਂ ਸਾਡੇ ਦੇ ਕੋਲ ਬੰਬ ਨਾ ਸੁੱਟ ਦੇ ਲੋਕਾ ਸ਼ਹਿਰਦਾਰ ਤੋਂ ਮਰ ਜਾਣਾ ਦੇਖੋ ਜੀ ਇਹਨਾਂ ਸ਼ਹਿਰਦਾਰੀ ਸੁਰੱਖਿਆ ਨਹੀਂ ਕਰਨੀ ਆਪਣੀ ਸੁਰੱਖਿਆ ਕਰਨੀ ਆ ਤੁਸੀਂ ਭਾਜੀ ਮੰਡੀ ਤਾਂ ਨਹੀਂ ਚੱਲ ਜਉ ਰਾਤ ਨੂੰ ਜੇ ਕਿਸੇ ਨੂੰ ਮੰਡੀ ਚ ਲੋਟਰਨੇ ਕੋਈ ਫੇਰ ਕੀ ਮੰਗ ਕਰ ਰਹੇ ਆ ਵੀ ਰਾਤੀ ਲੋਕਾਂ ਸ਼ਹਿਰਦਾਰਾਂ ਨੂੰ ਤਾਂ ਲੰਘਣ ਦੇ ਮੈਰੀਗਨ ਤੋਂ ਨਹੀਂ ਬਾਕੀ ਡੀਐਸਪੀ ਆਪ ਇੱਥੇ ਫਿਰਦੇ ਨੇ ਰਾਤੀ ਜਿੰਨਾ ਲੋਕਾਂ ਨੇ ਨਾਕਾ ਲਾਇਆ ਹੁੰਦਾ ਤੁਸੀਂ 3 ਵਜੇ ਦੀ ਮੈਂ ਪਿਛਲੇ ਹਫਤੇ ਸਵੇਰ 3 ਵਜੇ ਦੀ ਬਸੇ ਗਿਆ ਚੰਡੀਗੜ੍ਹ ਇੱਥੇ ਕਾਰਾਂ ਲੱਗੀਆਂ 3 了。Oh. Oh. Oh. ਉਹਦੇ ਜੋ ਮੁਲਾਜ਼ਮ ਕਾਰ ਚੋਂ ਉਤਰ ਕੇ ਵੇਖਦੇ ਨੇ ਵੀ ਇਹ ਬਤਾ ਕੌਣ ਹੈ ਨਾਕਾ ਕਾਰ ਚੋਂ ਦਾਵਾ ਕਿ ਬੈਰੀਕਡੇ ਹੁੰਦਾ ਵਾ ਆਵਰਝਾਈਆਂ ਲਾ ਕੇ ਕੰਬਲ ਲਾ ਕੇ ਕਾਰ ਚ ਸੁੱਤੇ ਨੇ ਪੁੱਲ ਬਣਾ ਕੇ ਪੁਲਿਸ ਪ੍ਰਸ਼ਾਸਨ ਦੇ ਕੋਈ ਪ੍ਰਬੰਧ ਨਹੀਂ ਇੱਕ ਨਿਕੇ ਬਸ ਦਾ ਪ੍ਰਬੰਧ ਨਹੀਂ ਕੱਲ ਲੋਹੜੀ ਉਸ ਦਾ ਫਰਜ ਨਹੀਂ ਕਿਉਂ ਬਾਜ਼ਾਰ ਚ ਗਸ਼ਦੇ ਜਿਹੜੇ ਮੁੰਡੇ ਮੋਟਰਸਾਈਕਲਾਂ ਤੇ ਮੂੰਹ ਬੰਦ ਕੇ ਚਾਰ ਚਾਰ ਛੜ ਕੇ ਹੁੰਦੇ ਨੇ ਉਹਨਾਂ ਦੇ ਮੂੰਹ ਖੋਲ ਕੇ ਵੇਖੋ ਇਹਨਾਂ ਦੀ ਜੁਰਦੀਆਂ ਨਹੀਂ ਗਈ 我原来。 ਸਾਰੇ ਸਾਡੇ ਦੇ ਨਾ ਬਾਬਾ ਨਾਨਕ ਦੇ ਵਿੱਚ ਅੱਜ ਇਹ ਤੀਸਰੀ ਵਾਰਦਾਤ ਹੋ ਗਈ ਆ ਰਾਤੀ ਜਿਹੜੀ ਗੋਲੀ ਚੱਲਦੀ ਆ ਪਹਿਲੀ ਵਾਰਦਾਤ ਇਥੇ ਬਿੱਲੇ ਸ਼ਾਦੀ ਫਨਾਰੀ ਦੁਕਾਨ ਆ ਉਹਨਾਂ ਦੀ ਦੁਕਾਨ ਤੇ ਡਕੈਤੀ ਹੋਈ ਗੋਲੀ ਚੱਲਦੀ ਸੀ ਦੂਸਰੀ ਵਾਰਦਾਤ ਬੇਦੀ ਮੈਡੀਕਲ ਸਟੋਰ ਸਾਡੇ ਉਹਦੇ ਗੋਲੀ ਚੱਲੀ ਤੀਸਰੀ ਵਾਰਦਾਤ ਇਹ ਹੋ ਗਈ ਅਸੀਂ ਪੁਲਿਸ ਕੋਲ ਇਹ ਪੁੱਛਿਆ ਕਿ ਤੁਸੀਂ ਸਾਨੂੰ ਕੋਈ ਸੁਰੱਖਿਆ ਦੇ ਸਕਦੇ ਹੋ ਕਿ ਨਹੀਂ ਦੇ ਸਕਦੇ ਕਿਉਂਕਿ ਅਫਸਰ ਜਿਹੜੇ ਨਹੀਂ ਆ ਉਹ ਬਿਲਕੁਲ ਝੂਠੇ ਬਿਆਨ ਲਈ ਜਾਂਦੇ ਨੇ ਇਥੇ ਰਾਤੀ ਵੀ ਅਫਸਰ ਦੇ ਰਹੇ ਸੀਗੇ ਕਿ ਸਾਡੇ ਸਾਰੇ ਨਾਕੇ ਲੱਗੇ ਆ ਜਦ ਕਿ ਇੱਕ ਵੀ ਨਾਕਾ ਕਿਤੇ ਨਹੀਂ ਸਵੇਰ 8:00 ਬੰਦ ਹੁੰਦਾ ਜਾਂ ਡੀਪੀ ਸਾਹਿਬ ਦਾ ਆਫਿਸ ਬੰਦ ਹੁੰਦਾ ਜੀ ਜਿੱਥੇ ਬਾਕੀ ਪੁਲਿਸ ਕੋਈ ਪੁਲਿਸ ਦੇ ਸਕਦੀ ਸਾਨੂੰ ਸੱਚਾ ਕਿ ਨਹੀਂ ਦੇ ਸਕਦੀ ਇਹ ਦੁਕਾਨਦਾਰਾਂ ਨੇ ਅੱਜ ਮਨ ਬਣਾ ਲਿਆ ਚਾਹੇ 2 ਦਿਨ ਬੰਦ ਰੱਖਣਾ ਪਏ ਚਾਹੇ 3 ਦਿਨ ਬੰਦ ਰੱਖਣਾ ਪਏ ਇਹ ਪੁਲਿਸ ਕੋਲ ਪੁੱਛਣਾ ਵਾ ਕਿ ਤੁਸੀਂ ਸੱਚਾ ਦੇਓਗੇ ਕਿ ਨਹੀਂ ਦੇਓਗੇ 7:00 ਵਜੇ ਹੋ ਜਾਂਦੀਆਂ ਨੇ ਇਹ ਬੈਰੀਗੇਟ ਥਾਣੇ ਦੇ ਦੋਵੇਂ ਪਾਸੇ 7:00 ਵਜੇ ਹੋ ਜਾਂਦੇ ਨੇ ਠੀਕ ਹੈ ਪੁੱਛ ਨੂੰ ਖਤਰਾ ਹੋਏਗਾ ਪੁਲਿਸ ਦੇ ਥ੍ਰੈਟਿੰਗ ਆ ਅਸੀਂ ਵੀ ਪੁਲਿਸ ਦੇ ਦੇਪਾਂ ਪੜਾਈ ਆ ਪੁੱਛਦੇ ਵਿੱਚ ਬਟ ਯਾਰ ਹੁਣ ਲੋਕਾਂ ਦੀ ਸੋਖਿਆ ਕਿਦਾਂ ਕਰੋਗੇ ਜੇ ਤੁਸੀਂ ਡਰ ਗਏ ਤੇ ਮਾਰੇਆਂ ਸਾਦੇ ਹੌਸਲੇ ਵਾਜ ਜਾਂਦੇ ਆ ਤੇ ਪੁੱਛਦੇ ਡਰ ਗਈ ਆ ਤੇ ਮਾਰੇਆਂ ਸਾਦੇ ਹੌਸਲੇ ਵਾਜ ਜਾਂਦੇ ਕੀ ਮੰਗ ਕਰਦੇ ਹੋ ਮੰਗਦਾ ਸੀ ਆਪਣੀ ਸੋਖਿਆ ਦੀ ਪੁੱਛਦੇ ਆ ਵੀ ਦੇ ਸਕਦੇ ਹੋ ਕਿ ਨਹੀਂ ਤੇ ਜਾਂ ਤੇ ਕਹੋ ਨਹੀਂ ਕਿ ਦੇ ਸਕਦੇ ਤੇ ਸ਼ਾਹਜ਼ਾਦ ਆਪਣੀ ਸੋਖਿਆ ਆਪ ਕਰੇ ਤੇ ਜਾਂ ਫੇ ਤੁਸੀਂ ਕਹੋ ਦੇ ਸਕਦੇ ਇਹ ਹੁਣ ਪੰਜਾਬੀ ਟੀਵੀ ਲਈ ਗੁਰਦਾਸਪੁਰ ਤੋਂ ਲਾਪਰੀ ਖੁਜੀਪੁਰ ਦੀ ਰਿਪੋਰਟ